ਬਿਲਾਸਪੁਰ ਦੀਆਂ ਉੱਚੀਆਂ ਪਹਾੜੀਆਂ ਦੇ ਵਿੱਚ ਬਣਿਆ ਹੋਇਆ kila taragarh sahib, ਪੰਜਾਂ ਕਿਲ੍ਹਿਆਂ ਦੇ ਵਿੱਚੋਂ ਇੱਕ ਕਿਲ੍ਹਾ ਜਿਸ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਬਣਵਾਇਆ ਸੀ ਤਾਂ ਜੋ ਪਹਾੜੀ ਰਾਜਿਆਂ ਦੇ ਹਮਲਿਆਂ ਤੋਂ anandpur sahib ਜੀ ਦੀ ਧਰਤੀ ਨੂੰ ਬਚਾਇਆ ਜਾ ਸਕੇ। ਤੇ ਆਓ ਜੀ ਅੱਜ ਆਪਾਂ ਦਰਸ਼ਨ ਕਰਦੇ ਹਾਂ kila taragarh sahib ਜੀ ਦੇ। ਸੋ ਬਹੁਤ ਛੋਟੇ ਜਿਹੇ ਰਸਤੇ ਦੇ ਵਿੱਚੋਂ ਲੰਘ ਕੇ ਅਸੀਂ ਪਹੁੰਚ ਰਹੇ ਹਾਂ kila taragarh sahib ਜੀ ਵਿਖੇ ਤੇ ਸਾਹਮਣੇ ਦਿਖ ਰਿਹਾ ਹੈ ਜੀ ਗੇਟ। ਤੇ ਆਓ ਜੀ ਕਰਦੇ ਹਾਂ ਦਰਸ਼ਨ ਤੇ ਜੁੜੇ ਰਹੋ ਜੀ ਵੀਡੀਓ ਦੇ ਅੰਤ ਤੱਕ, ਮੈਂ ਤੁਹਾਨੂੰ ਦਿਖਾਊਂਗਾ ਜੀ ਪੂਰਾ ਕਿਲ੍ਹਾ। ਸੰਗਤ ਜੀ, ਪਹਾੜੀਆਂ ਦੇ ਵਿੱਚ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਤਕਰੀਬਨ ਸੱਤ ਕਿਲੋਮੀਟਰ ਦੂਰ ਸਥਿਤ ਹੈ gurdwara kila taragarh sahib. ਸੋ ਬਹੁਤ ਮਿਹਨਤ ਮੁਸ਼ੱਕਤ ਦੇ ਨਾਲ ਅੱਜ ਮੈਂ ਕੋਸ਼ਿਸ਼ ਕਰ ਰਿਹਾ ਕਿ ਤੁਹਾਨੂੰ ਸਾਰੇ ਕਿਲ੍ਹਾ ਸਾਹਿਬਾਨ ਦੇ ਦਰਸ਼ਨ ਕਰਾਵਾਂ। ਸੋ ਆਓ ਜੀ ਅੱਜ ਆਪਾਂ ਪਹੁੰਚੇ ਹਾਂ ਹੁਣ gurdwara kila taragarh sahib. ਸਾਧ ਸੰਗਤ ਜੀ, ਭਾਈ ਸਾਹਿਬ ਭਾਈ ਜਗਤਾਰ ਸਿੰਘ ਜੀ ਹੁਣਾਂ ਪਾਸੋਂ ਆਪਾਂ ਇਸ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਸੁਣਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। anandpur sahib ਦੀ ਧਰਤੀ ਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਪੰਜ ਕਿਲ੍ਹੇ ਸਾਜੇ ਜੀ। ਪਹਿਲਾ ਕਿਲ੍ਹਾ ਕਿਲ੍ਹਾ ਆਨੰਦਗੜ੍ਹ ਸਾਹਿਬ, ਦੂਸਰਾ ਕਿਲ੍ਹਾ ਕਿਲ੍ਹਾ ਲੋਹਗੜ੍ਹ ਸਾਹਿਬ, ਤੀਸਰਾ ਕਿਲ੍ਹਾ ਕਿਲ੍ਹਾ ਹੋਲਗੜ੍ਹ ਸਾਹਿਬ, ਚੌਥਾ ਕਿਲ੍ਹਾ ਕਿਲ੍ਹਾ ਫਤਿਹਗੜ੍ਹ ਸਾਹਿਬ, ਇਹ ਪੰਜਵਾਂ ਕਿਲ੍ਹਾ ਹੈ ਜਿਸ ਕਿਲ੍ਹੇ ਦੇ ਤੁਸੀਂ ਦਰਸ਼ਨ ਕਰ ਰਹੇ ਹੋ, kila taragarh sahib. ਇਸ ਸਥਾਨ ਤੇ ਤਕਰੀਬਨ ਪੰਜ ਸੌ ਬ੍ਰਹਮ ਗਿਆਨੀ ਸਿੰਘ ਭਜਨਬੰਦੀ ਕਰਦੇ ਸੀ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਪ੍ਰਸ਼ਾਦੀ ਹਾਥੀ ਤੇ ਇੱਥੇ ਪ੍ਰਸ਼ਾਦਾ ਲੈ ਕੇ ਸੀ, ਪ੍ਰਸ਼ਾਦਾ ਤਿਆਰ ਕਰਵਾ ਕੇ ਆਪ ਸਿੰਘਾਂ ਨੂੰ ਪ੍ਰਸ਼ਾਦਾ ਛਕਾਉਂਦੇ ਸੀ। bhai ghnayia ji ਜਲ ਦੀ ਸੇਵਾ ਕਰਦੇ ਸੀ। ਇੱਧਰ ਪਹਾੜੀਆਂ ਦੇ ਬੈਕ ਸਾਈਡ ਤੇ ਬਿਲਾਸਪੁਰ ਪੈਂਦਾ ਹੈ। ਜਿਹੜੇ ਬਿਲਾਸਪੁਰ ਦੇ ਪਹਾੜੀ ਰਾਜੇ ਸੀ ਉਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਤੇ ਹਮਲੇ ਕਰਦੇ ਸੀ।
ਜੀ,
ਉਹਨਾਂ ਨੂੰ ਡਰ ਸੀ ਕਿ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ anandpur sahib ਦੀ ਧਰਤੀ ਤੇ ਰਾਜ ਸਭਾ ਸਜਾਉਂਦੇ ਨੇ, ਤਖਤ ਸਜਾਉਂਦੇ ਨੇ, ਕਲਗੀ ਤੋੜਾ ਲਾਉਂਦੇ ਨੇ, ਘੋੜੇ ਰੱਖਦੇ ਨੇ, ਹਾਥੀ ਰੱਖਦੇ ਨੇ, ਉਹਨਾਂ ਦੇ ਰਾਜਿਆਂ ਵਾਲੇ ਸੌਂਕਾ ਕਿਤੇ ਸਾਡੇ ਰਾਜਿਆਂ ਨੂੰ ਖਤਰਾ ਨਾ ਹੋ ਜਾਵੇ। ਇਸ ਕਰਕੇ ਉਹ ਸਾਰੇ ਪਹਾੜੀ ਰਾਜੇ ਮਿਲ ਕੇ ਮਹਾਰਾਜ ਤੇ ਹਮਲਾ ਕਰਦੇ ਸੀਗੇ। ਜਦੋਂ ਵੀ ਉਹਨਾਂ ਦੀ ਫੌਜਾਂ ਚੜ੍ਹਾਈ ਕਰਕੇ ਆਉਂਦੀਆਂ ਸੀ ਤਾਂ ਇਹ ਕਿਲ੍ਹਾ ਉੱਚਾ ਸੀਗਾ ਪਹਾੜੀ ਦੇ ਉੱਪਰ, ਇੱਥੋਂ ਦੂਰ ਦੂਰ ਤੱਕ ਨਜ਼ਰ ਆਉਂਦਾ ਸੀ। ਇੱਥੋਂ ਪਹਿਲਾਂ ਪਤਾ ਲੱਗ ਜਾਂਦਾ ਸੀ ਕਿ ਫੌਜਾਂ ਚੜ੍ਹਾਈ ਕਰਕੇ ਆ ਰਹੀਆਂ ਹਨ, ਤਾਂ ਉਹਨਾਂ ਨੂੰ ਇੱਥੇ ਹੀ ਰੋਕਿਆ ਜਾਂਦਾ ਸੀ। ਸਤਾਰਾਂ ਸੌ ਈਸਵੀ ਵਿੱਚ ਇਸ ਸਥਾਨ ਤੇ ਪਹਿਲਾ ਜੰਗ ਯੁੱਧ ਹੋਇਆ, ਸਿੰਘਾਂ ਦੀ ਜਿੱਤ ਹੋਈ, ਦੁਸ਼ਮਣਾਂ ਦੀ ਹਾਰ ਹੋਈ। ਜਦੋਂ ਜੰਗ ਯੁੱਧ ਹੁੰਦੇ ਸੀ ਉਦੋਂ ਵੀ bhai ghnayia ji ਜਲ ਦੀ ਸੇਵਾ ਕਰਦੇ ਸੀ। ਵਿੱਚੋਂ ਸਿੰਘਾਂ ਨੇ ਸ਼ਿਕਾਇਤ ਕੀਤੀ ਕਿ ਮਹਾਰਾਜ ਜੀ, ਅਸੀਂ ਦੁਸ਼ਮਣਾਂ ਨੂੰ ਮਾਰਦੇ ਹਾਂ, bhai ghnayia ji ਜਲ ਛਕਾ ਕੇ ਸਾਡੇ ਨਾਲ ਦੁਬਾਰਾ ਲੜਨ ਦੇ ਸਮਰੱਥਾ ਬਣਾ ਦਿੰਦੇ ਹਨ।
ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਭਾਈ ਘਨ੍ਹਈਏ ਨੂੰ ਬੁਲਾ ਕੇ ਪੁੱਛਿਆ ਕਿ ਭਾਈ ਤੇਰੀ ਸਿੰਘਾਂ ਨੇ ਸ਼ਿਕਾਇਤ ਕੀਤੀ ਹੈ, ਤੂੰ ਦੁਸ਼ਮਣਾਂ ਨੂੰ ਜਲ ਛਕਾਉਂਦਾ ਹੈ। ਤਾਂ ਭਾਈ ਘਨ੍ਹਈਏ ਨੇ ਕਿਹਾ, ਮਹਾਰਾਜ ਜੀ, ਮੇਰੇ ਲਈ ਕੋਈ ਦੁਸ਼ਮਣ ਨਹੀਂ, ਕੋਈ ਆਪਣਾ ਹੀ, ਸਭ ਇੱਕ ਸਮਾਨ ਹਨ। ਮੈਂ ਜਿਸ ਨੂੰ ਵੀ ਜਲ ਛਕਾਉਂਦਾ ਵਿੱਚ ਤੁਹਾਡਾ ਚਿਹਰਾ ਨਜ਼ਰ ਆਉਂਦਾ ਹੈ। ਮੇਰੇ ਲਈ ਸਭ ਇੱਕ ਸਮਾਨ ਹਨ। ਮੈਂ ਜਿਸ ਦੇ ਮੁਖ ਵਿੱਚ ਜਲ ਪਾਉਂਦਾ ਹਾਂ, ਉਹਦੇ 'ਚ ਤੁਹਾਡੇ ਦਰਸ਼ਨ ਹੁੰਦੇ ਹਨ। ਮਹਾਰਾਜ ਬੜੇ ਖੁਸ਼ ਹੋਏ, ਕਿਹਾ ਜਿੱਥੇ ਭਾਈ ਤੂੰ ਜਲ ਦੀ ਸੇਵਾ ਕਰਦਾ, ਉੱਥੇ ਮੱਲ੍ਹਮ ਪੱਟੀ ਵੀ ਕਰਿਆ ਕਰ। ਇਸ ਸਥਾਨ ਤੇ ਹੀ ਭਾਈ ਘਨ੍ਹਈਏ ਨੇ ਮੱਲ੍ਹਮ ਪੱਟੀਆਂ ਕੀਤੀਆਂ। ਦੁਨੀਆ ਦੀ ਰੈੱਡ ਕਰਾਸ ਇਸ ਸਥਾਨ ਤੋਂ ਸ਼ੁਰੂ ਹੋਈ ਹੈ। ਨੀਚੇ ਪਿੰਡ ਵਿੱਚ ਭਾਈ ਘਨ੍ਹਈਏ ਦਾ ਸਥਾਨ ਬਣਿਆ ਹੋਇਆ। ਉਸ ਸਥਾਨ ਤੇ ਜਿੱਥੋਂ ਭਾਈ ਘਨ੍ਹਈਆ ਜੀ ਜਲ ਭਰ ਕੇ ਲੈ ਕੇ ਆਉਂਦੇ ਸੀ, ਅੱਜ ਵੀ ਉਸ ਸਥਾਨ ਤੇ ਬਾਉਲੀ ਸਾਹਿਬ ਸ਼ੋਭਿਤ ਨੇ। ਅੱਜ ਵੀ ਸੰਗਤਾਂ ਜਲ ਛਕਦੀਆਂ, ਆਪਣੇ ਘਰਾਂ 'ਚ ਲੈ ਕੇ ਜਾਂਦੀਆਂ। ਉਸ ਸਥਾਨ ਤੇ ਇੱਕ ਪੁਰਾਤਨ ਮਸਕ, ਇੱਕ ਪੁਰਾਤਨ ਗੜਬਾ ਹੈ ਅਤੇ ਜਿਸ ਸਥਾਨ ਤੇ ਉਸ ਸਥਾਨ ਤੇ ਜਿਸ ਕਮਰੇ ਵਿੱਚ ਭਾਈ ਘਨ੍ਹਈਆ ਬੈਠਦੇ ਸੀ, ਆਰਾਮ ਕਰਦੇ ਸੀ, ਉਹ ਕਮਰਾ ਵੀ ਹੈਗਾ। ਸੰਗਤਾਂ ਦਰਸ਼ਨ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ। ਸੋ ਭਾਈ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ, ਬਹੁਤ ਹੀ ਥੋੜ੍ਹੇ ਸਮੇਂ ਦੇ ਵਿੱਚ ਪੂਰੀ ਜਾਣਕਾਰੀ ਗੁਰਦੁਆਰਾ ਸਾਹਿਬ ਜੀ ਬਾਰੇ ਦਿੱਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅਸੀਂ ਬਹੁਤ ਵਾਰ ਖਾਲਸੇ ਦੀ ਧਰਤੀ, ਖਾਲਸੇ ਦੀ ਜਨਮ ਭੂਮੀ anandpur sahib ਵਿਖੇ ਆਏ ਹਾਂ, ਪਰ ਕਦੇ ਵੀ ਸਾਨੂੰ ਮੌਕਾ ਨਹੀਂ ਮਿਲਿਆ ਕਿ ਅਸੀਂ bhai ghnayia ji ਦੇ ਤਪ ਸਥਾਨ ਦੇ ਦਰਸ਼ਨ ਕਰੀਏ। ਸੋ ਅੱਜ ਆਪਾਂ ਦਰਸ਼ਨ ਕਰਾਂਗੇ ਜੀ ਤਪ ਸਥਾਨ bhai ghnayia ji, ਜਿਹੜਾ ਕਿ anandpur sahib ਕੇਸਗੜ੍ਹ ਸਾਹਿਬ ਤੋਂ ਲਗਭਗ ਸੱਤ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਹੁੰਚੇ ਹਾਂ ਮਹਾਨ ਧਰਤੀ ਸ਼੍ਰੀ anandpur sahib ਵਿਖੇ, ਖਾਲਸੇ ਦੀ ਜਨਮ ਭੂਮੀ, ਅਤੇ ਇਸੇ ਸਥਾਨ ਦੇ ਉੱਪਰ ਜਿੱਥੇ ਪੰਜ ਕਿਲ੍ਹੇ ਮੌਜੂਦ ਹਨ, ਪੰਜ ਕਿਲ੍ਹੇ ਬਣਾਏ ਗਏ ਹਨ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੁਆਰਾ, ਉੱਥੇ ਹੀ bhai ghnayia ji ਦਾ ਤਪ ਸਥਾਨ ਵੀ ਸ਼੍ਰੀ anandpur sahib ਵਿਖੇ ਸੁਸ਼ੋਭਿਤ ਹੈ। ਤੇ ਆਓ ਦਰਸ਼ਨ ਕਰਦੇ ਹਾਂ ਗੁਰਦੁਆਰਾ bhai ghnayia ji। ਇਸ ਸਥਾਨ ਦੇ ਉੱਪਰ ਜਿੱਥੇ ਭਾਈ ਘਨ੍ਹਈਆ ਜੀ ਦੀ ਮਸ਼ਕ, ਜਿਸ ਨਾਲ ਉਹ
ਗੁਰਬਾਣੀ ਕੈ ਸੇਵਕ ਜਨ ਮਾਨੈ, ਸਤਿਗੁਰੂ ਨਿਸਤਾਰੇ। ਸੁ ਕਹੋ ਗੁਰ ਸੇਵੀਐ, ਸਹਿਜ ਸਹਿਜ ਸੁਭਾਏ।
ਜ਼ਖਮੀਆਂ ਨੂੰ ਪਾਣੀ ਪਿਲਾਇਆ ਕਰਦੇ ਸਨ, ਮਲਮ ਪੱਟੀ ਕਰਿਆ ਕਰਦੇ ਸਨ, ਇਸੇ ਸਥਾਨ ਦੇ ਉੱਪਰ ਮੌਜੂਦ ਹੈ।
ਸਚ ਵਰਤੀਐ ਗੁਰੂ ਤੇ, ਜਨਮ ਮਰਨ ਦੁਖ ਜਾਏ।
ਆਪਾਂ ਦਰਸ਼ਨ ਕਰਦੇ ਹਾਂ ਸਾਧ ਸੰਗਤ ਜੀ, ਤੇ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ bhai ghnayia ji। ਅਤੇ ਇਸ ਪਾਸੇ
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਗੁਰਦੁਆਰਾ ਸਾਹਿਬ ਜੀ ਦੇ ਵਿੱਚ ਹੀ bhai ghnayia ji ਦਾ ਤਪ ਸਥਾਨ ਹੈ, ਜਿੱਥੇ bhai ghnayia ji ਭਗਤੀ ਕਰਿਆ ਕਰਦੇ ਸਨ।
ਸੋਰਠ ਮਹਲਾ ਪੰਜਵਾਂ, ਘਰ ਤੀਜਾ ਚੌਪਦੇ।
ਸੋ ਜੀ ਕਰਦੇ ਹਾਂ ਦਰਸ਼ਨ।
ਇਕ ਓੰਕਾਰ ਸਤਿਗੁਰ ਪ੍ਰਸਾਦ।
ਸੋ ਇਹ ਹੈ ਜੀ ਤਪ ਸਥਾਨ ਭਾਈ ਘਨ੍ਹਈਆ ਜੀ।
ਰਾਮਦਾਸ ਸਰੋਵਰ ਨਾਤੇ, ਸਭ ਉਤਰੇ ਪਾਪ ਕਮਾਤੇ। ਨਿਰਮਲ ਹੋਏ ਕਰ ਇਸ਼ਨਾਨਾ,
ਗੁਰਦੁਆਰਾ ਸਾਹਿਬ ਜੀ ਦੇ ਅੰਦਰ ਦੋ ਬੌਲੀਆਂ ਸਥਿਤ ਹਨ, ਇੱਕ ਜਿਸ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਅਤੇ ਇੱਕ ਬੌਲੀ ਗੁਰਦੁਆਰਾ ਸਾਹਿਬ ਜੀ ਦੇ ਬਾਹਰਲੇ ਪਾਸੇ ਸਥਿਤ ਹੈ। ਭਾਈ ਸਾਹਿਬ ਇਸ ਬੌਲੀ ਦੇ ਵਿੱਚੋਂ ਜਲ ਭਰ ਕੇ ਅਤੇ ਉਸ ਸਥਾਨ ਤੇ ਜ਼ਖਮੀਆਂ ਨੂੰ ਪਿਲਾਇਆ ਕਰਦੇ ਸਨ ਜਿੱਥੇ ਅੱਜ ਕੱਲ੍ਹ gurdwara taragarh sahib ਸੁਸ਼ੋਭਿਤ ਹੈ। ਉਸ ਦੇ ਵੀ ਆਪਾਂ ਦਰਸ਼ਨ ਕਰਾਂਗੇ। ਤਪ ਸਥਾਨ bhai ghnayia ji ਇਹ gurdwara taragarh sahib ਜੀ ਦੇ ਬਿਲਕੁਲ ਨਜ਼ਦੀਕ ਹੀ ਸਥਿਤ ਹੈ। ਤਕਰੀਬਨ ਤਿੰਨ ਸੌ ਮੀਟਰ ਦੀ ਦੂਰੀ ਦੇ ਉੱਪਰ ਇਸ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕੀਤੇ ਜਾ ਸਕਦੇ ਹਨ। ਪੁਰਾਤਨ ਖੂਹ ਅਤੇ ਇਸ ਦੇ ਨਾਲ ਹੀ ਬਣੀ ਹੋਈ ਹੈ ਜੀ ਬੌਲੀ। ਸੋ ਆਪਾਂ ਦਰਸ਼ਨ ਕਰਦੇ ਹਾਂ ਜੀ।
ਸਾਧ ਸੰਗ ਮਨ ਲਾਗੀ, ਪਾਰ ਬ੍ਰਹਮ ਸਾਥੀ, ਨਾਨਕ
ਸੋ ਸਾਧ ਸੰਗਤ ਜੀ, ਅੰਦਰ ਚੱਲਦੇ ਹਾਂ ਤੇ ਦਰਸ਼ਨ ਕਰਦੇ ਹਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ।
ਪ੍ਰਭ ਪਾਇਆ।
ਸੋ ਬੱਚੇ ਵੀ ਆ ਰਹੇ ਨੇ ਮੱਥਾ ਟੇਕਣ ਵਾਸਤੇ।
ਸਾਧ ਸੰਗ ਮਨ ਲਾਗੀ, ਪਾਰ ਬ੍ਰਹਮ ਸਾਥੀ, ਨਾਨਕ ਨਾਮ
ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਡੋਲ bhai ghnayia ji, ਜਿਸ ਨਾਲ bhai ghnayia ji ਬੌਲੀ ਦੇ ਵਿੱਚੋਂ ਜਲ ਭਰਿਆ ਕਰਦੇ ਸਨ ਅਤੇ ਇਹ ਉਹ ਹੈ ਉਹ ਜੀ ਮਸ਼ਕ ਜਿਸ ਨਾਲ ਭਾਈ ਸਾਹਿਬ ਜ਼ਖਮੀਆਂ ਨੂੰ ਪਾਣੀ ਪਿਲਾਇਆ ਕਰਦੇ ਸਨ। ਸੰਗਤ ਜੀ, ਬੱਕਰੇ ਦੀ ਖੱਲ ਦੀ ਬਣੀ ਹੋਈ ਇਹ ਮਸ਼ਕ ਜਿਸ ਦੇ ਹੈਂਡਲ ਬਣੇ ਹੋਏ ਨੇ, ਜਾਣੀ ਕਿ ਤਣੀਆਂ ਬਣੀਆਂ ਹੋਈਆਂ ਨੇ, ਜਿਸ ਨੂੰ ਮੋਢੇ ਦੇ ਵਿੱਚ ਪਾਇਆ ਜਾਂਦਾ ਸੀ ਅਤੇ ਇਸ ਮਸ਼ਕ ਨੂੰ ਪਾਣੀ ਦੇ ਨਾਲ ਭਰ ਕੇ ਤੇ ਜ਼ਖਮੀਆਂ ਨੂੰ ਪਾਣੀ ਪਿਲਾਇਆ ਜਾਂਦਾ ਸੀ। ਤੋਂ ਅੱਜ ਵੀ ਉਸੇ ਤਰ੍ਹਾਂ ਹੀ ਇਹ ਮਸ਼ਕ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਮੌਜੂਦ ਹੈ। ਤੋਂ ਸੰਗਤ ਜੀ, ਤੁਸੀਂ ਦਰਸ਼ਨ ਕਰ ਸਕਦੇ ਹੋ। ਜਦੋਂ ਵੀ anandpur sahib ਵਿਖੇ ਆਉਣ ਦਾ ਤੁਹਾਨੂੰ ਮੌਕਾ ਮਿਲਦਾ ਹੈ ਤਾਂ ਇਸ ਗੁਰਦੁਆਰਾ ਸਾਹਿਬ ਦੇ ਤੁਸੀਂ ਦਰਸ਼ਨ ਜ਼ਰੂਰ ਕਰਕੇ ਜਾਓ। ਆਓ ਜੀ ਸਾਧ ਸੰਗਤ ਜੀ, ਦਰਸ਼ਨ ਕਰਦੇ ਹਾਂ ਉਸ ਪਵਿੱਤਰ ਬੌਲੀ ਸਾਹਿਬ ਦੇ ਜਿਸ ਤੋਂ bhai ghnayia ji ਜਲ ਭਰਿਆ ਕਰਦੇ ਸਨ ਅਤੇ ਜਿਹੜੇ ਜੰਗ ਦੇ ਵਿੱਚ ਦੁਸ਼ਮਣ ਜ਼ਖਮੀ ਹੋ ਜਾਂਦੇ ਸਨ, ਸੋ ਉਹਨਾਂ ਨੂੰ, ਉਹਨਾਂ ਜ਼ਖਮੀਆਂ ਨੂੰ ਪਾਣੀ ਪਿਲਾਇਆ ਕਰਦੇ ਸਨ, ਜਲ ਦੀ ਸੇਵਾ ਕਰਿਆ ਕਰਦੇ ਸਨ। ਵਾਹਿਗੁਰੂ। ਸੰਗਤ ਜੀ, ਇਹ ਹੈ ਜੀ ਉਹ ਪਵਿੱਤਰ ਬੌਲੀ।
ਸਾਧ ਸੰਗਤ ਜੀ, ਸੇਵਾ ਦੇ ਪੁੰਜ bhai ghnayia ji, ਤੇ ਅੱਜ ਆਪਾਂ ਪਹੁੰਚੇ ਉਸ ਸਥਾਨ ਦੇ ਉੱਪਰ ਜਿੱਥੇ bhai ghnayia ji ਜਿਸ ਕੁੰਡ ਦੇ ਵਿੱਚੋਂ, ਜਿਸ ਬੌਲੀ ਦੇ ਵਿੱਚੋਂ ਜਲ ਭਰਿਆ ਕਰਦੇ ਸਨ ਅਤੇ ਜ਼ਖਮੀਆਂ ਨੂੰ ਪਿਲਾਇਆ ਕਰਦੇ ਸਨ। ਸੋ ਸਾਧ ਸੰਗਤ ਜੀ, ਇਹ ਹੈ ਜੀ ਉਹ ਪਵਿੱਤਰ ਬੌਲੀ ਜਿਸ ਵਿੱਚੋਂ bhai ghnayia ji ਜਲ ਭਰਿਆ ਕਰਦੇ ਸਨ ਅਤੇ ਜ਼ਖਮੀ ਦੁਸ਼ਮਣਾਂ ਨੂੰ ਪਿਲਾਇਆ ਕਰਦੇ ਸਨ ਅਤੇ ਉਹ ਫਿਰ ਦੁਬਾਰਾ ਤੋਂ ਲੜਨ ਵਾਸਤੇ ਤਿਆਰ ਹੋ ਜਾਂਦੇ ਸਨ। ਸੋ ਸਾਧ ਸੰਗਤ ਜੀ, ਆਪਾਂ ਦਰਸ਼ਨ ਕੀਤੇ ਨੇ ਗੁਰਦੁਆਰਾ bhai ghnayia ji ਸ਼੍ਰੀ anandpur sahib ਵਿਖੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਜਿਹੜੀਆਂ ਸੰਗਤਾਂ ਹਾਲੇ ਤੱਕ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੇ ਦਰਸ਼ਨ ਕਰਨ ਤੋਂ ਵਾਂਝੀਆਂ ਨੇ, ਉਹ ਇਸ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰ ਸਕਣ। ਤੇ ਸੰਗਤ ਜੀ, ਇੱਕ ਦਾਸ ਵੱਲੋਂ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।